ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਕੁਲਦੀਪ ਆ ਤੇ ਮੈਨੂੰ ਸਾਡੇ ਘਰ ਵਿੱਚ ਪਿਆਰ ਨਾਲ ਦੀਪ ਦੀਪ ਹੀ ਕਹਿੰਦੇ ਸੀ। ਮੈਂ ਹਜੇ 20 ਸਾਲ ਦੀ ਸੀ ਤੇ ਮੇਰੇ ਮਾਂ-ਪਿਓ ਨੇ ਮੇਰਾ ਵਿਆਹ ਕਰ ਦਿੱਤਾ। ਮੇਰੇ ਸਹੁਰੇ ਪਰਿਵਾਰ ਵਿੱਚ ਮੇਰਾ ਸੱਸ ਸਹੁਰਾ, ਮੇਰਾ ਘਰ ਵਾਲਾ ਤੇ ਮੇਰਾ ਛੋਟਾ ਦਿਓਰ ਰਹਿੰਦਾ ਸੀ। ਮੇਰਾ ਦਿਓਰ ਮੇਰੇ ਘਰ ਵਾਲੇ ਤੋਂ 1 ਸਾਲ ਹੀ ਛੋਟਾ ਸੀ। ਮੇਰੇ ਘਰ ਵਾਲੇ ਦੀ ਉਮਰ 26 ਕੁ ਸਾਲ ਦੀ ਸੀ। ਉਹ ਮੇਰੇ ਤੋਂ ਵੱਡੇ ਸੀ। ਜਦੋਂ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਗਈ ਤਾਂ ਮੈਨੂੰ ਆਪਣੇ ਦਿਓਰ ਤੋਂ ਵੀ ਬਹੁਤ ਸ਼ਰਮ ਜਿਹੀ ਆਉਂਦੀ ਸੀ, ਕਿਉਂਕਿ ਉਹ ਵੀ ਮੇਰੇ ਘਰ ਵਾਲੇ ਦੀ ਉਮਰ ਦਾ ਹੀ ਸੀ। ਪੇਕੇ ਘਰ ਵਿੱਚ ਮੇਰੇ ਮਾਂ-ਪਿਓ ਨੇ ਮੈਨੂੰ ਬਾਹਰ ਜ਼ਿਆਦਾ ਆਉਣ ਜਾਣ ਨਹੀਂ ਦਿੱਤਾ ਸੀ, ਕਿਉਂਕਿ ਮੇਰੇ ਪਾਪਾ ਦਾ ਸੁਭਾਅ ਬਹੁਤ ਹੀ ਸਖਤ ਸੀ। ਉਹਨਾਂ ਨੇ ਤਾਂ ਕਦੇ ਮੈਨੂੰ ਰਿਸ਼ਤੇਦਾਰੀ ਵਿੱਚ ਵੀ ਨਹੀਂ ਸੀ ਭੇਜਿਆ। ਨਾਨਕੇ ਤਾਂ ਸਿਰਫ ਮੈਂ ਆਪਣੀ ਮਾਂ ਦੇ ਨਾਲ ਹੀ ਜਾਂਦੀ ਸੀ ਤੇ ਇੱਕ ਰਾਤ ਲਾ ਕੇ ਵਾਪਸ ਆ ਜਾਂਦੀ ਸੀ। ਕਦੇ ਮੇਰੇ ਪਾਪਾ ਨੇ ਮੈਨੂੰ ਨਾ ਭੂਆ ਕੋਲ, ਨਾ ਹੀ ਮਾਸੀ ਕੋਲ ਜਾਣ ਦਿੱਤਾ ਸੀ। ਉਹ ਕਹਿੰਦੇ ਸੀ ਕਿ ਕੁੜੀਆਂ ਨੂੰ ਜ਼ਿਆਦਾ ਬਾਹਰ ਆਉਣਾ ਜਾਣਾ ਨਹੀਂ ਚਾਹੀਦਾ। ਉਹ ਬਹੁਤ ਹੀ ਪੁਰਾਣੇ ਖਿਆਲਾਂ ਦੇ ਸੀ। ਇਸੇ ਕਰਕੇ ਮੇਰੇ ਪਾਪਾ ਨੇ ਮੇਰਾ ਵਿਆਹ ਵੀ ਛੋਟੀ ਉਮਰ ਵਿੱਚ ਹੀ ਕਰ ਦਿੱਤਾ ਸੀ। ਮੇਰੀ ਮਾਂ ਨੇ ਮੈਨੂੰ ਵਿਆਹ ਤੋਂ ਪਹਿਲਾਂ ਇਹੀ ਸਮਝਾਇਆ ਸੀ ਕਿ ਪੁੱਤ ਦੇਖੀਂ, ਤੇਰੇ ਸਹੁਰੇ ਪਰਿਵਾਰ ਵਿੱਚ ਤੇਰਾ ਜਵਾਨ ਦਿਓਰ ਵੀ ਆ, ਤੂੰ ਜ਼ਿਆਦਾ ਉਹਦੇ ਨਾਲ ਬੋਲਣਾ ਚਾਲਣਾ ਨਹੀਂ। ਮੇਰੀ ਮਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਸਮਝਾਇਆ ਸੀ ਕਿ ਕਿਵੇਂ ਆਪਣੇ ਸਹੁਰੇ ਘਰ ਵਿੱਚ ਰਹਿਣਾ। ਮੇਰੀ ਮੰਮੀ ਨੂੰ ਮੇਰਾ ਬਹੁਤ ਹੀ ਜ਼ਿਆਦਾ ਫਿਕਰ ਸੀ। ਮੈਨੂੰ ਵੀ ਆਪਣੇ ਸਹੁਰੇ ਘਰ ਵਿੱਚ ਬਹੁਤ ਹੀ ਸੰਗ ਲੱਗਦੀ ਸੀ, ਕਿਉਂਕਿ ਮੈਂ ਆਪਣੇ ਪੇਕੇ ਘਰ ਤੋਂ ਸਿੱਧਾ ਆਪਣੇ ਸਹੁਰੇ ਘਰ ਹੀ ਆਈ ਸੀ। ਨਾ ਹੀ ਮੈਂ ਬਾਹਰ ਪੜ੍ਹੀ ਸੀ ਤੇ ਨਾ ਹੀ ਕਦੇ ਕੁਆਰੀ ਹੁੰਦੀ ਕਿਸੇ ਰਿਸ਼ਤੇਦਾਰੀ ਵਿੱਚ ਗਈ ਸੀ। ਮੇਰਾ ਤਾਂ ਉੱਥੇ ਦਿਲ ਵੀ ਨਹੀਂ ਲੱਗਦਾ ਸੀ। ਮੇਰੇ ਘਰ ਵਾਲੇ ਦਾ ਹੋਟਲ ਸੀ ਤੇ ਉਹ ਸੁਬਾਹ ਹੀ ਚਲੇ ਜਾਂਦੇ ਸੀ ਤੇ ਰਾਤ ਨੂੰ 10-11 ਵਜੇ ਹੀ ਵਾਪਸ ਆਉਂਦੇ ਸੀ। ਘਰ ਵਿੱਚ ਮੇਰਾ ਦਿਓਰ, ਮੇਰੀ ਸੱਸ ਸਹੁਰਾ ਹੀ ਹੁੰਦੇ ਸੀ। ਮੇਰਾ ਦਿਓਰ ਥੋੜ੍ਹਾ ਜਿਹਾ ਮਜ਼ਾਕੀਆ ਜਿਹਾ ਹੀ ਸੀ। ਉਹ ਮੈਨੂੰ ਮਜ਼ਾਕ ਕਰਦਾ ਸੀ, ਪਰ ਮੈਨੂੰ ਬਹੁਤ ਹੀ ਅਜੀਬ ਜਿਹਾ ਲੱਗਦਾ ਸੀ। ਮੇਰੀ ਸੱਸ ਵੀ ਉਹਨੂੰ ਬਹੁਤ ਟੋਕਦੀ ਸੀ ਕਿ ਕਿਉਂ ਤੂੰ ਵਹੁਟੀ ਨੂੰ ਤੰਗ ਕਰਦਾ, ਪਰ ਮੇਰਾ ਦਿਓਰ ਜਾਣਬੁੱਝ ਕੇ ਮੇਰੇ ਕੋਲ ਹੀ ਗੇੜੇ ਮਾਰਦਾ ਰਹਿੰਦਾ ਸੀ। ਮੇਰੇ ਘਰ ਵਾਲੇ ਤੇ ਮੇਰੇ ਦਿਓਰ ਦੀ ਆਪਸ ਵਿੱਚ ਬਹੁਤ ਹੀ ਜ਼ਿਆਦਾ ਬਣਦੀ ਸੀ। ਉਹ ਤਾਂ ਸ਼ਾਮ ਨੂੰ ਇਕੱਠੇ ਬੈਠ ਕੇ ਰੋਟੀ ਖਾਂਦੇ ਸੀ। ਮੇਰੇ ਘਰ ਵਾਲੇ ਨੇ ਕਦੀ ਇਹ ਨਹੀਂ ਸੋਚਿਆ ਸੀ ਕਿ ਮੇਰਾ ਨਵਾਂ-ਨਵਾਂ ਵਿਆਹ ਹੋਇਆ ਤੇ ਮੈਂ ਆਪਣੀ ਘਰਵਾਲੀ ਨਾਲ ਕਦੇ ਬੈਠ ਕੇ ਰੋਟੀ ਖਾ ਲਵਾਂ, ਪਰ ਉਹ ਤਾਂ ਆਪਣੇ ਭਰਾ ਦੇ ਨਾਲ ਹੀ ਰੋਟੀ ਖਾਂਦਾ ਸੀ। ਮੈਂ ਤਾਂ ਉਹਨਾਂ ਨੂੰ ਕੁਝ ਕਹਿ ਵੀ ਨਹੀਂ ਸੀ ਸਕਦੀ, ਕਿਉਂਕਿ ਜੇ ਮੈਂ ਕੁਝ ਕਹਿੰਦੀ ਤਾਂ ਮੇਰੇ ਘਰ ਵਾਲੇ ਨੇ ਗੁੱਸੇ ਹੋ ਜਾਣਾ ਸੀ ਤੇ ਉਹਨੇ ਇਹੀ ਸੋਚਣਾ ਸੀ ਕਿ ਸਾਨੂੰ ਦੋਹਾਂ ਭਰਾਵਾਂ ਨੂੰ ਇਕੱਠੇ ਬੈਠਣ ਵਿੱਚ ਇਹਨੂੰ ਜੈਲਸੀ ਹੁੰਦੀ ਆ। ਇਸੇ ਕਰਕੇ ਮੈਂ ਚੁੱਪ ਹੀ ਹੋ ਜਾਂਦੀ ਸੀ। ਮੈਂ ਉਹਨਾਂ ਦੋਹਾਂ ਨੂੰ ਰੋਟੀ ਫੜਾ ਕੇ ਬਾਅਦ ਵਿੱਚ ਆਪਣੀ ਰੋਟੀ ਲੈ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਸੀ। ਸਾਡੇ ਘਰ ਵਿੱਚ ਇੱਕ ਹੀ LCD ਸੀ ਤੇ ਉਹ ਸਾਡੇ ਕਮਰੇ ਵਿੱਚ ਹੀ ਸੀ। ਮੇਰੇ ਦਿਓਰ ਨੂੰ ਕ੍ਰਿਕਟ ਦੇ ਮੈਚ ਦਾ ਬਹੁਤ ਹੀ ਜ਼ਿਆਦਾ ਸ਼ੌਕ ਸੀ। ਉਹ ਜਦੋਂ ਮੈਚ ਚੱਲਦੇ ਹੁੰਦੇ ਸੀ ਤਾਂ ਸਾਡੇ ਕਮਰੇ ਵਿੱਚ ਹੀ ਬੈਠਾ ਰਹਿੰਦਾ ਸੀ, ਪਰ ਮੈਨੂੰ ਬਹੁਤ ਹੀ ਜ਼ਿਆਦਾ ਦਿੱਕਤ ਮਹਿਸੂਸ ਹੁੰਦੀ ਸੀ ਕਿਉਂਕਿ ਮੈਂ ਤਾਂ ਆਪਣੇ ਕਮਰੇ ਵਿੱਚ ਵੀ ਨਹੀਂ ਸੀ ਜਾ ਸਕਦੀ। ਸਾਡੇ ਘਰ ਵਿੱਚ ਸਿਰਫ ਤਿੰਨ ਹੀ ਕਮਰੇ ਸੀ, ਇੱਕ ਮੰਮੀ ਪਾਪਾ ਦਾ ਕਮਰਾ, ਇੱਕ ਸਾਡਾ ਕਮਰਾ ਤੇ ਤੀਸਰਾ ਸਟੋਰ ਰੂਮ ਸੀ। ਮੇਰਾ ਦਿਓਰ ਉੱਪਰਲੇ ਚੁਬਾਰੇ 'ਤੇ ਹੀ ਸੌਂਦਾ ਹੁੰਦਾ ਸੀ। ਮੈਂ ਤਾਂ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਵੀ ਨਹੀਂ ਸੀ ਸੌਂ ਸਕਦੀ ਕਿਉਂਕਿ ਮੇਰਾ ਸਹੁਰਾ ਬਜ਼ੁਰਗ ਸੀ ਤੇ ਉਹ ਸਾਰਾ ਦਿਨ ਹੀ ਆਪਣੇ ਕਮਰੇ ਵਿੱਚ ਪਿਆ ਰਹਿੰਦਾ ਸੀ। ਮੈਂ ਸਾਰਾ ਦਿਨ ਹੀ ਲੌਬੀ ਵਿੱਚ ਬੈਠੀ ਰਹਿੰਦੀ ਤੇ ਆਪਣਾ ਫੋਨ ਦੇਖ ਕੇ ਹੀ ਆਪਣਾ ਟਾਈਮ ਪਾਸ ਕਰਦੀ ਸੀ। ਮੇਰੀ ਸੱਸ ਮੇਰੇ ਦਿਓਰ ਨੂੰ ਬਹੁਤ ਘੂਰਦੀ ਸੀ ਕਿ ਤੂੰ ਵਹੁਟੀ ਦੇ ਕਮਰੇ ਵਿੱਚ ਨਾ ਬੈਠਿਆ ਕਰ, ਪਰ ਮੇਰੇ ਦਿਓਰ ਦੀ ਜਿੱਦ ਬਹੁਤ ਹੀ ਜ਼ਿਆਦਾ ਗੰਦੀ ਸੀ। ਮੇਰੇ ਵਿਆਹ ਨੂੰ 3 ਮਹੀਨੇ ਹੋ ਗਏ ਸੀ, ਪਰ ਮੇਰੇ ਘਰ ਵਾਲੇ ਨੂੰ ਤਾਂ ਮੇਰੀ ਭੋਰਾ ਵੀ ਪਰਵਾਹ ਨਹੀਂ ਸੀ। ਉਹ ਕਦੇ ਵੀ ਛੁੱਟੀ ਨਹੀਂ ਸੀ ਕਰਦਾ ਤੇ ਨਾ ਹੀ ਘਰ ਰਹਿੰਦਾ ਸੀ। ਅਸੀਂ ਤਾਂ ਕਦੇ ਕਿਤੇ ਘੁੰਮਣ ਫਿਰਨ ਵੀ ਨਹੀਂ ਗਏ ਸੀ। ਉਹਨਾਂ ਨੂੰ ਤਾਂ ਸਿਰਫ ਆਪਣੇ ਕੰਮ ਦੇ ਨਾਲ ਹੀ ਮਤਲਬ ਸੀ। ਰਾਤ ਨੂੰ ਹੀ ਮੇਰੇ ਕੋਲ ਆਉਂਦੇ ਸੀ। ਕਦੇ-ਕਦੇ ਤਾਂ ਮੈਨੂੰ ਇੰਝ ਲੱਗਦਾ ਸੀ ਕਿ ਮੈਨੂੰ ਇਹਨਾਂ ਨੇ ਸਿਰਫ ਕੰਮ ਕਰਨ ਲਈ ਹੀ ਵਿਆਹ ਕੇ ਲਿਆਂਦਾ। ਮੇਰੀ ਸੱਸ ਤੋਂ ਵੀ ਜ਼ਿਆਦਾ ਕੰਮ ਨਹੀਂ ਸੀ ਹੁੰਦਾ। ਮੇਰੇ ਦਿਓਰ ਨੂੰ ਇੱਕ ਹੀ ਸ਼ੌਂਕ ਸੀ ਤੇ ਉਹ ਘਰ ਵਿੱਚ ਸਬਜ਼ੀਆਂ ਜ਼ਰੂਰ ਬੀਜਦਾ ਸੀ। ਸਾਡੇ ਘਰ ਦੇ ਪਿਛਲੇ ਪਾਸੇ ਕਾਫੀ ਖੁੱਲ੍ਹਾ ਵਿਹੜਾ ਸੀ। ਉੱਥੇ ਉਹ ਸਬਜ਼ੀਆਂ ਸਾਰੇ ਤਰ੍ਹਾਂ ਦੀਆਂ ਹੀ ਲਗਾਉਂਦਾ ਸੀ। ਅਸੀਂ ਕਦੇ ਵੀ ਸਬਜ਼ੀ ਮੁੱਲ ਨਹੀਂ ਸੀ ਲਿਆਂਦੀ। ਮੈਂ ਆਪਣੀ ਸੱਸ ਦੇ ਨਾਲ ਘਰ ਦੇ ਪਿਛਲੇ ਪਾਸੇ ਬਣੀ ਬਗੀਚੀ ਦੇ ਵਿੱਚੋਂ ਸਬਜ਼ੀ ਤੋੜਨ ਦੇ ਲਈ ਚਲੀ ਜਾਂਦੀ ਸੀ। ਪਿੱਛੇ ਪਿੱਛੇ ਮੇਰਾ ਦਿਓਰ ਵੀ ਆ ਜਾਂਦਾ ਸੀ। ਜਦੋਂ ਮੈਂ ਸਬਜ਼ੀ ਤੋੜਦੀ ਸੀ ਤਾਂ ਉਹ ਮੈਨੂੰ ਬੜੇ ਹੀ ਅਜੀਬ ਜਿਹੇ ਤਰੀਕੇ ਨਾਲ ਦੇਖਦਾ ਸੀ। ਇਸ ਤਰ੍ਹਾਂ ਤਾਂ ਕਦੇ ਮੇਰੇ ਘਰ ਵਾਲੇ ਨੇ ਵੀ ਨਹੀਂ ਸੀ ਦੇਖਿਆ। ਜਦੋਂ ਕਦੇ ਮੇਰੀ ਚੁੰਨੀ ਮੇਰੇ ਕਮੀਜ਼ ਦੇ ਗਲੇ ਤੋਂ ਸਾਈਡ 'ਤੇ ਹੋ ਜਾਂਦੀ ਤਾਂ ਉਹ ਮੇਰੇ 'ਤੇ ਨਿਗਾਹ ਹੀ ਟਿਕਾ ਲੈਂਦਾ ਸੀ। ਮੈਂ ਤਾਂ ਆਪਣੇ ਆਪ ਨੂੰ ਬਹੁਤ ਹੀ ਕਵਰ ਕਰਕੇ ਰੱਖਦੀ ਸੀ, ਪਰ ਉਹਦੀ ਨਿਗਾਹ ਮੇਰੇ 'ਤੇ ਹੀ ਰਹਿੰਦੀ ਸੀ। ਇੱਕ ਦਿਨ ਅਚਾਨਕ ਮੈਂ ਸਬਜ਼ੀ ਤੋੜਦੀ ਸੀ ਤੇ ਮੇਰੇ ਸਾਰੇ ਸਰੀਰ 'ਤੇ ਖਾਰਸ਼ ਹੋਣ ਲੱਗ ਪਈ। ਉਸ ਦਿਨ ਮੇਰੀ ਸੱਸ ਨੂੰ ਬਹੁਤ ਹੀ ਜ਼ਿਆਦਾ ਬੁਖਾਰ ਹੋਇਆ ਸੀ ਤੇ ਮੈਂ ਇਕੱਲੀ ਹੀ ਸਬਜ਼ੀ ਤੋੜਦੀ ਸੀ। ਮੈਂ ਜਦੋਂ ਸਬਜ਼ੀ ਤੋੜ ਕੇ ਘਰ ਆਈ ਤਾਂ ਮੈਂ ਆਪਣੀ ਸੱਸ ਨੂੰ ਦੱਸਿਆ ਕਿ ਮੰਮੀ, ਮੇਰੇ ਸਰੀਰ 'ਤੇ ਤਾਂ ਖਾਰਸ਼ ਹੋਣ ਲੱਗ ਪਈ। ਉਹ ਮੈਨੂੰ ਕਹਿੰਦੀ, ਪੁੱਤ, ਤੂੰ ਨਹਾ ਕੇ ਕੱਪੜੇ ਬਦਲ ਲੈ, ਕੋਈ ਕੀੜਾ ਪਤੰਗਾ ਨਾ ਚੜ੍ਹ ਗਿਆ ਹੋਵੇ। ਮੈਂ ਜਲਦੀ ਜਲਦੀ ਵਾਸ਼ਰੂਮ ਵਿੱਚ ਗਈ ਤੇ ਨਹਾ ਕੇ ਆਪਣੇ ਕੱਪੜੇ ਬਦਲ ਲਏ, ਪਰ ਮੇਰੇ ਖਾਰਸ਼ ਫਿਰ ਵੀ ਨਹੀਂ ਸੀ ਰੁਕਦੀ। ਮੇਰਾ ਘਰ ਵਾਲਾ ਵੀ ਘਰ ਨਹੀਂ ਸੀ, ਸਿਰਫ ਮੇਰਾ ਦਿਓਰ ਹੀ ਘਰੇ ਸੀ। ਮੇਰੇ ਖਾਰਸ਼ ਹੱਦ ਤੋਂ ਵੱਧ ਹੋ ਰਹੀ ਸੀ। ਫਿਰ ਮੇਰੀ ਸੱਸ ਨੇ ਮੇਰੇ ਦਿਓਰ ਨੂੰ ਆਵਾਜ਼ ਮਾਰੀ ਤੇ ਕਹਿਣ ਲੱਗੀ ਕਿ ਤੂੰ ਆਪਣੀ ਭਾਬੀ ਨੂੰ ਡਾਕਟਰ ਕੋਲ ਲੈ ਜਾ। ਪਰ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਂ ਪਹਿਲਾਂ ਸੁਖਦੀਪ ਨੂੰ ਫੋਨ ਕਰ ਲਵਾਂ, ਸ਼ਾਇਦ ਉਹੀ ਆ ਜਾਣ, ਮੈਂ ਉਹਨਾਂ ਦੇ ਨਾਲ ਹੀ ਚਲੀ ਜਾਊਂਗੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਲਾਇਆ, ਪਰ ਉਹਨਾਂ ਨੇ ਅੱਗੋਂ ਕਿਹਾ ਕਿ ਮੈਂ ਤਾਂ ਬਹੁਤ ਹੀ ਜ਼ਿਆਦਾ ਬਿਜ਼ੀ ਹਾਂ, ਕਸਟਮਰ ਬਹੁਤ ਹੀ ਜ਼ਿਆਦਾ ਬੈਠੇ ਨੇ ਤੇ ਮੈਂ ਇਸ ਤਰ੍ਹਾਂ ਹੋਟਲ ਨੂੰ ਸੁੰਨਾ ਛੱਡ ਕੇ ਨਹੀਂ ਆ ਸਕਦਾ। ਤੂੰ ਇਸ ਤਰ੍ਹਾਂ ਕਰ, ਸੁਖਵੀਰ ਨੂੰ ਆਪਣੇ ਨਾਲ ਲੈ ਜਾ ਤੇ ਡਾਕਟਰ ਕੋਲੋਂ ਦਵਾਈ ਲੈ ਆ। ਜਦੋਂ ਮੈਂ ਆਪਣੇ ਘਰ ਵਾਲੇ ਦੀ ਇਹ ਗੱਲ ਸੁਣੀ ਤਾਂ ਮੈਨੂੰ ਬਹੁਤ ਹੀ ਬੁਰਾ ਲੱਗਾ। ਮੈਂ ਆਪਣੇ ਦਿਓਰ ਦੇ ਨਾਲ ਨਹੀਂ ਸੀ ਜਾਣਾ ਚਾਹੁੰਦੀ, ਪਰ ਮੈਨੂੰ ਮਜਬੂਰੀ ਸੀ। ਮੈਂ ਮਜਬੂਰੀ ਵਿੱਚ ਹੀ ਆਪਣੇ ਦਿਓਰ ਦੇ ਨਾਲ ਜਾਣ ਲਈ ਹਾਂ ਕਰ ਦਿੱਤੀ, ਕਿਉਂਕਿ ਮੈਨੂੰ ਖਾਰਸ਼ ਟਿਕਣ ਹੀ ਨਹੀਂ ਸੀ ਦਿੰਦੀ। ਮੇਰਾ ਤਾਂ ਸਾਰਾ ਜਿਸਮ ਲਾਲ-ਲਾਲ ਹੋ ਗਿਆ। ਫਿਰ ਮੈਂ ਮਜਬੂਰੀ ਵਿੱਚ ਆਪਣੇ ਦਿਓਰ ਦੇ ਨਾਲ ਹੀ ਡਾਕਟਰ ਕੋਲ ਚਲੀ ਗਈ। ਡਾਕਟਰ ਨੇ ਦੱਸਿਆ ਕਿ ਤੁਹਾਨੂੰ ਤਾਂ ਇਨਫੈਕਸ਼ਨ ਹੋ ਗਈ ਆ। ਉਹਨੇ ਇੱਕ ਹਫ਼ਤੇ ਦੀ ਦਵਾਈ ਦੇ ਦਿੱਤੀ, ਜਿਹੜੀ ਸਰੀਰ ਦੇ ਉੱਪਰ ਲਗਾਉਣੀ ਸੀ ਤੇ ਕੁਝ ਖਾਣ ਨੂੰ ਦਿੱਤੀ ਸੀ। ਮੇਰਾ ਦਿਓਰ ਮੇਰੇ ਨਾਲ ਹੀ ਡਾਕਟਰ ਦੇ ਕੋਲ ਗਿਆ ਸੀ। ਡਾਕਟਰ ਨੇ ਤਾਂ ਮੇਰੇ ਦਿਓਰ ਨੂੰ ਮੇਰਾ ਘਰ ਵਾਲਾ ਹੀ ਸਮਝ ਲਿਆ ਸੀ, ਪਰ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਨਹੀਂ, ਇਹ ਤਾਂ ਮੇਰਾ ਦਿਓਰ ਆ। ਫਿਰ ਅਸੀਂ ਦਵਾਈ ਲੈ ਕੇ ਘਰ ਵਾਪਸ ਆ ਗਏ, ਪਰ ਮੇਰਾ ਦਿਓਰ ਗੱਡੀ ਵਿੱਚ ਬੈਠਾ ਅਜੀਬ-ਅਜੀਬ ਤਰ੍ਹਾਂ ਦੀਆਂ ਹਰਕਤਾਂ ਕਰਦਾ ਸੀ। ਉਹਨੇ ਗੱਡੀ ਵਿੱਚ ਵੀ ਮਿਊਜ਼ਿਕ ਬਹੁਤ ਹੀ ਗਲਤ ਕਿਸਮ ਦਾ ਲਗਾਇਆ ਸੀ। ਮੈਂ ਤਾਂ ਕੁਝ ਵੀ ਨਹੀਂ ਸੀ ਕਹਿ ਸਕਦੀ। ਮੈਂ ਚੁੱਪ ਕਰਕੇ ਬੈਠੀ ਰਹੀ ਤੇ ਫਿਰ ਅਸੀਂ ਵਾਪਸ ਘਰ ਆ ਗਏ। ਡਾਕਟਰ ਨੇ ਦੱਸਿਆ ਸੀ ਕਿ ਸਵੇਰ ਸ਼ਾਮ ਤੁਸੀਂ ਸਾਰੇ ਸਰੀਰ ਦੇ ਉੱਪਰ ਦਵਾਈ ਦੀ ਮਸਾਜ ਕਰਨੀ ਆ, ਪਰ ਮੇਰਾ ਦਿਓਰ ਤਾਂ ਮੇਰੇ ਕਮਰੇ ਵਿੱਚ ਹੀ ਬੈਠਾ ਰਹਿੰਦਾ ਸੀ ਤੇ ਇੱਕ ਸਾਡੇ ਘਰ ਵਿੱਚ ਵੀ ਬਾਥਰੂਮ ਇੱਕ ਹੀ ਸੀ, ਜਿਹਦਾ ਇੱਕ ਗੇਟ ਸਾਡੇ ਕਮਰੇ ਵਿੱਚ ਤੇ ਦੂਸਰਾ ਗੇਟ ਲੌਬੀ ਵਿੱਚ ਖੁੱਲ੍ਹਦਾ ਸੀ। ਮੈਂ ਆਪਣੀ ਦਵਾਈ ਚੁੱਕੀ ਤੇ ਬਾਥਰੂਮ ਵਿੱਚ ਚਲੀ ਗਈ। ਮੇਰਾ ਦਿਓਰ ਬੈੱਡ 'ਤੇ ਬੈਠਾ ਮੈਨੂੰ ਦੇਖੀ ਜਾਂਦਾ ਸੀ। ਉਹਨੂੰ ਵੀ ਪਤਾ ਸੀ ਕਿ ਮੈਂ ਦਵਾਈ ਦੀ ਮਸਾਜ ਕਰਨ ਲਈ ਹੀ ਬਾਥਰੂਮ ਵਿੱਚ ਗਈ ਹਾਂ। ਮੈਨੂੰ ਮਸਾਜ ਕਰਦੀ ਕਰਦੀ ਨੂੰ ਪੂਰਾ ਇੱਕ ਘੰਟਾ ਹੋ ਗਿਆ ਸੀ। ਜਦੋਂ ਇੱਕ ਘੰਟੇ ਬਾਅਦ ਮੈਂ ਬਾਥਰੂਮ ਵਿੱਚੋਂ ਨਿਕਲੀ ਤਾਂ ਮੇਰੀ ਜਾਨ ਨਿਕਲਣ ਵਾਲੀ ਹੋ ਗਈ ਸੀ, ਕਿਉਂਕਿ ਗਰਮੀ ਦਾ ਮਹੀਨਾ ਸੀ ਤੇ ਬਾਥਰੂਮ ਵਿੱਚ ਕੋਈ ਪੱਖਾ ਵਗੈਰਾ ਵੀ ਨਹੀਂ ਸੀ। ਮੈਨੂੰ ਪਸੀਨੇ ਨਾਲ ਭਿੱਜੀ ਦੇਖ ਕੇ ਮੇਰੇ ਦਿਓਰ ਨੇ ਏਸੀ ਕਮਰੇ ਦਾ ਔਨ ਕਰ ਦਿੱਤਾ ਤੇ ਆਪ ਬਾਹਰ ਚਲਾ ਗਿਆ। ਜਦੋਂ ਉਹ ਬਾਹਰ ਗਿਆ ਤਾਂ ਮੈਨੂੰ ਸੁੱਖ ਦਾ ਸਾਹ ਆਇਆ। ਮੈਂ ਆਪਣੇ ਬੈੱਡ 'ਤੇ ਲੰਮੇ ਪੈ ਗਈ ਤੇ ਪਈ ਪਈ ਨੂੰ ਮੈਨੂੰ ਉੱਥੇ ਹੀ ਨੀਂਦ ਆ ਗਈ। ਪਤਾ ਹੀ ਨਾ ਲੱਗਿਆ, ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸ਼ਾਮ ਦੇ 5 ਵੱਜ ਚੁੱਕੇ ਸੀ। ਮੈਂ ਜਲਦੀ-ਜਲਦੀ ਉੱਠੀ ਤੇ ਰਾਤ ਦਾ ਰੋਟੀ ਟੁੱਕ ਕਰਨ ਦੇ ਲਈ ਰਸੋਈ ਵਿੱਚ ਚਲੀ ਗਈ। ਦਵਾਈ ਦੀ ਮਸਾਜ ਨਾਲ ਕੁਝ ਹੱਦ ਤੱਕ ਮੈਨੂੰ ਆਰਾਮ ਮਿਲਿਆ ਸੀ। ਮੇਰਾ ਦਿਓਰ ਮੈਨੂੰ ਵਾਰ-ਵਾਰ ਆ ਕੇ ਪੁੱਛਦਾ ਸੀ ਕਿ ਭਾਬੀ, ਹੁਣ ਤੁਹਾਡੀ ਖਾਰਸ਼ ਕਿਵੇਂ ਆ? ਮੈਨੂੰ ਪਹਿਲਾਂ ਤਾਂ ਗੁੱਸਾ ਆਉਂਦਾ ਸੀ, ਫਿਰ ਮੈਂ ਮਨ ਵਿੱਚ ਸੋਚਿਆ ਕਿ ਇਹਨੇ ਤਾਂ ਪੁੱਛ ਲਿਆ, ਪਰ ਮੇਰੇ ਘਰ ਵਾਲੇ ਨੇ ਤਾਂ ਇੱਕ ਵਾਰ ਫੋਨ ਕਰਕੇ ਵੀ ਨਾ ਪੁੱਛਿਆ ਕਿ ਤੂੰ ਦਵਾਈ ਲਿਆਂਦੀ ਜਾਂ ਨਹੀਂ। ਮੇਰਾ ਦਿਓਰ ਹੀ ਮੈਨੂੰ ਵਧੀਆ ਲੱਗਦਾ ਸੀ, ਕਿਉਂਕਿ ਉਹ ਮੇਰਾ ਹੱਦ ਤੋਂ ਵੱਧ ਫਿਕਰ ਕਰਦਾ ਸੀ। ਇੱਕ ਔਰਤ ਤਾਂ ਇਹੀ ਚਾਹੁੰਦੀ ਆ ਕਿ ਉਹਦਾ ਘਰ ਵਾਲਾ ਉਹਦੀ ਫਿਕਰ ਕਰੇ, ਉਹਨੂੰ ਪਿਆਰ ਕਰੇ, ਪਰ ਮੇਰੇ ਘਰ ਵਾਲੇ ਵਿੱਚ ਤਾਂ ਇਹ ਗੁਣ ਬਿਲਕੁਲ ਵੀ ਨਹੀਂ ਸੀ।
ਮੇਰੇ ਦਿਓਰ ਦੀ ਘਰਵਾਲੀ ਤਾਂ ਬਹੁਤ ਹੀ ਕਿਸਮਤ ਵਾਲੀ ਹੋਊਗੀ, ਇਹ ਮੈਂ ਸੋਚਦੀ ਸੀ। ਉਹਨੂੰ ਇੰਨਾ ਫਿਕਰ ਕਰਨ ਵਾਲਾ ਘਰ ਵਾਲਾ ਜੋ ਮਿਲੂਗਾ। ਮੈਂ ਤਾਂ ਆਪਣੀ ਕਿਸਮਤ 'ਤੇ ਰੋਂਦੀ ਸੀ। ਮੇਰੇ ਘਰ ਵਾਲੇ ਨੂੰ ਤਾਂ ਸਿਰਫ ਆਪਣੇ ਪੈਸੇ ਦੇ ਨਾਲ ਹੀ ਮੋਹ ਸੀ, ਉਹਨੂੰ ਤਾਂ ਮੇਰਾ ਬਿਲਕੁਲ ਵੀ ਮੋਹ ਨਹੀਂ ਸੀ ਆਉਂਦਾ। ਉਹ ਤਾਂ ਸਿਰਫ ਰਾਤ ਨੂੰ ਮੇਰੇ ਕਮਰੇ ਵਿੱਚ ਆਉਂਦਾ ਤੇ ਆਪਣਾ ਸਾਰਾ ਜ਼ੋਰ ਮੇਰੇ 'ਤੇ ਲਾ ਕੇ ਆਰਾਮ ਨਾਲ ਦੂਜੇ ਪਾਸੇ ਮੂੰਹ ਕਰਕੇ ਸੌਂ ਜਾਂਦਾ ਸੀ। ਮੇਰੀ ਸਾਰੀ ਰਾਤ ਅੱਖਾਂ ਵਿੱਚ ਦੀ ਲੰਘਦੀ ਸੀ। ਮੈਂ ਹਰ ਰੋਜ਼ ਆਪਣਾ ਕੰਮ ਨਿਬੇੜਦੀ, ਉਸ ਤੋਂ ਬਾਅਦ ਬਾਥਰੂਮ ਵਿੱਚ ਚਲੀ ਜਾਂਦੀ ਤੇ ਆਪਣੇ ਸਰੀਰ ਦੇ ਉੱਪਰ ਦਵਾਈ ਦੀ ਮਸਾਜ ਕਰਦੀ ਹੁੰਦੀ ਸੀ। ਮੇਰਾ ਦਿਓਰ ਅਕਸਰ ਹੀ ਮੇਰੇ ਕਮਰੇ ਵਿੱਚ ਹੀ ਹੁੰਦਾ ਸੀ। ਇੱਕ ਦਿਨ ਮੈਂ ਜਦੋਂ ਬਾਥਰੂਮ ਵਿੱਚੋਂ ਬਾਹਰ ਨਿਕਲੀ ਤਾਂ ਮੇਰਾ ਦਿਓਰ ਬੈੱਡ 'ਤੇ ਨਹੀਂ ਸੀ, ਪਰ ਉਸਦਾ ਫੋਨ ਬੈੱਡ 'ਤੇ ਪਿਆ ਸੀ, ਜਿਸ 'ਤੇ ਇੱਕ ਵੀਡੀਓ ਵੀ ਚੱਲ ਰਹੀ ਸੀ। ਜਦੋਂ ਮੈਂ ਬੈੱਡ ਦੇ ਕੋਲ ਗਈ ਤਾਂ ਉਸਦੇ ਫੋਨ ਵਿੱਚੋਂ ਜਿਹੜੀ ਵੀਡੀਓ ਚੱਲਦੀ ਸੀ, ਉਹ ਬਾਥਰੂਮ ਵਿੱਚ ਤਾਂ ਮੇਰੀ ਹੀ ਬਣਾਈ ਗਈ ਸੀ। ਮੈਂ ਤਾਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਇਹ ਵੀਡੀਓ ਮੇਰੇ ਦਿਓਰ ਨੇ ਕਿਵੇਂ ਬਣਾ ਲਈ। ਮੈਂ ਬਿਨਾਂ ਕੱਪੜਿਆਂ ਤੋਂ ਬੈਠੀ ਆਪਣੇ ਸਰੀਰ ਦੇ ਉੱਪਰ ਉਸ ਮੈਡੀਸਨ ਦੀ ਮਸਾਜ ਕਰਦੀ ਸੀ ਤੇ ਮੇਰੇ ਦਿਓਰ ਨੇ ਮੇਰੀ ਬਿਨਾਂ ਕੱਪੜਿਆਂ ਤੋਂ ਵੀਡੀਓ ਬਣਾ ਲਈ ਤੇ ਉਹ ਉਸ ਨੂੰ ਹੀ ਬੈਠਾ ਦੇਖੀ ਜਾਂਦਾ ਸੀ। ਇਹ ਦੇਖ ਕੇ ਤਾਂ ਮੈਨੂੰ ਬਹੁਤ ਗੁੱਸਾ ਆਇਆ, ਪਰ ਮੈਂ ਆਪਣੇ ਅੰਦਰ ਹੀ ਗੁੱਸੇ ਨੂੰ ਦਬਾ ਲਿਆ, ਕਿਉਂਕਿ ਮੈਂ ਰੌਲਾ ਨਹੀਂ ਸੀ ਪਾਉਣਾ ਚਾਹੁੰਦੀ। ਜੇ ਪਾਉਂਦੀ ਵੀ ਤਾਂ ਮੇਰੇ ਘਰ ਵਾਲੇ ਨੇ ਉਲਟਿਆ ਮੇਰੇ 'ਤੇ ਹੀ ਇਲਜ਼ਾਮ ਲਗਾ ਦੇਣਾ ਸੀ, ਕਿਉਂਕਿ ਉਹ ਤਾਂ ਪਹਿਲਾਂ ਹੀ ਬਹੁਤ ਹੀ ਸ਼ੱਕੀ ਕਿਸਮ ਦਾ ਬੰਦਾ ਸੀ। ਉਹ ਤਾਂ ਹਰ ਰੋਜ਼ ਮੇਰਾ ਫੋਨ ਚੈੱਕ ਕਰਦਾ ਸੀ। ਮੈਂ ਬਸ ਚੁੱਪਚਾਪ ਹੀ ਰਹੀ। ਮੇਰਾ ਦਿਓਰ ਘੰਟੇ ਕੁ ਬਾਅਦ ਕਮਰੇ ਵਿੱਚ ਆਇਆ ਤੇ ਆਪਣਾ ਫੋਨ ਚੁੱਕਿਆ ਤੇ ਬਾਹਰ ਚਲਾ ਗਿਆ। ਫਿਰ ਮੈਂ ਸੋਚਦੀ ਸੀ ਕਿ ਸ਼ਾਇਦ ਮੇਰੇ ਦਿਓਰ ਨੇ ਜਾਣਬੁੱਝ ਕੇ ਹੀ ਇੱਦਾਂ ਦਾ ਕੀਤਾ ਹੋਵੇ ਕਿ ਭਾਬੀ ਨੂੰ ਵੀ ਪਤਾ ਲੱਗ ਜਾਵੇ ਕਿ ਮੈਂ ਉਸਦੀ ਵੀਡੀਓ ਇਸ ਤਰੀਕੇ ਦੀ ਬਣਾਈ ਆ। ਮੇਰੇ ਦਿਮਾਗ ਵਿੱਚ ਅਜੀਬ ਅਜੀਬ ਗੱਲਾਂ ਘੁੰਮਦੀਆਂ ਸੀ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਮੇਰਾ ਦਿਓਰ ਮੇਰੇ 'ਤੇ ਮਾੜੀ ਅੱਖ ਰੱਖਦਾ, ਕਿਉਂਕਿ ਉਹ ਵੀ ਜਵਾਨ ਸੀ ਤੇ ਮੈਂ ਵੀ ਜਵਾਨ ਸੀ। ਮੈਂ ਤਾਂ ਆਪਣੇ ਦਿਓਰ ਤੋਂ ਹਜੇ ਸਾਲ ਛੋਟੀ ਹੀ ਸੀ। ਮੇਰਾ ਤਾਂ ਗੁੱਸੇ ਵਿੱਚ ਦਿਲ ਕਰਦਾ ਸੀ ਕਿ ਮੈਂ ਕੁਝ ਖਾ ਕੇ ਮਰ ਜਾਵਾਂ, ਕਿਉਂਕਿ ਜੇ ਇਹ ਗੱਲ ਮੈਂ ਆਪਣੇ ਘਰ ਵਾਲੇ ਨੂੰ ਦੱਸਦੀ ਤਾਂ ਉਹਨੇ ਕਹਿਣਾ ਸੀ ਕਿ ਤੂੰ ਘਰ ਵਿੱਚ ਇਕੱਲੀ ਹੁੰਦੀ ਐ ਤੇ ਇਹ ਸਭ ਕੁਝ ਤੇਰੀ ਵਜ੍ਹਾ ਦੇ ਨਾਲ ਹੀ ਹੋਇਆ, ਕਿਉਂਕਿ ਮੇਰਾ ਘਰ ਵਾਲਾ ਤਾਂ ਬਹੁਤ ਹੀ ਗੁੱਸੇਖੋਰ ਤੇ ਬਹੁਤ ਹੀ ਅਜੀਬ ਜਿਹਾ ਬੰਦਾ ਸੀ। ਉਹਨੂੰ ਤਾਂ ਮੇਰੀ ਬਿਲਕੁਲ ਵੀ ਫਿਕਰ ਨਹੀਂ ਸੀ। ਜੇ ਉਹਨੂੰ ਮੇਰੀ ਫਿਕਰ ਹੀ ਹੁੰਦੀ ਤਾਂ ਉਹ ਮੈਨੂੰ ਦਵਾਈ ਦਵਾਉਣ ਨਾਲ ਆਪ ਹੀ ਜਾਂਦਾ। ਇੱਕ ਦਿਨ ਮੈਂ ਆਪਣੇ ਕਮਰੇ ਦੀ ਸਫਾਈ ਕਰਦੀ ਸੀ ਤੇ ਮੇਰਾ ਦਿਓਰ ਮੇਰੇ ਕਮਰੇ ਵਿੱਚ ਆ ਕੇ ਮੇਰੇ ਪਿੱਛੇ ਖੜ੍ਹ ਗਿਆ, ਤਾਂ ਜਦੋਂ ਮੈਂ ਇੱਕਦਮ ਪਿੱਛੇ ਮੁੜੀ ਤਾਂ ਉਹਨੂੰ ਦੇਖ ਕੇ ਮੈਂ ਹੱਕੀ ਬੱਕੀ ਰਹਿ ਗਈ। ਮੇਰੇ ਤਾਂ ਅੰਦਰ ਜਿਵੇਂ ਅੱਗ ਹੀ ਲੱਗ ਗਈ, ਕਿਉਂਕਿ ਸਫਾਈ ਕਰਦੀ ਨੇ ਮੈਂ ਆਪਣੇ ਗਲੇ ਵਿੱਚੋਂ ਵੀ ਚੁੰਨੀ ਲਾਹ ਦਿੱਤੀ ਸੀ ਤੇ ਫਰਸ਼ ਦੇ ਉੱਪਰ ਪੋਚਾ ਲਗਾ ਰਹੀ ਸੀ। ਮੈਂ ਤਾਂ ਆਪਣੇ ਧਿਆਨ ਵਿੱਚ ਹੀ ਕੰਮ ਕਰ ਰਹੀ ਸੀ। ਮੈਨੂੰ ਨਹੀਂ ਪਤਾ ਸੀ ਕਿ ਕੋਈ ਖੜ੍ਹਾ ਮੈਨੂੰ ਦੇਖ ਰਿਹਾ। ਮੈਂ ਆਪਣੇ ਦਿਓਰ ਨੂੰ ਕਿਹਾ ਕਿ ਸੁਖਬੀਰ, ਐਵੇਂ ਕਿਸੇ ਦੇ ਕਮਰੇ ਵਿੱਚ ਆਉਣਾ ਚੰਗਾ ਨਹੀਂ ਲੱਗਦਾ, ਤੂੰ ਥੋੜ੍ਹਾ ਬਹੁਤਾ ਖੜਕਾ ਤਾਂ ਕਰ ਦਿਆ ਕਰ। ਮੈਂ ਤਾਂ ਆਪਣੇ ਧਿਆਨ ਵਿੱਚ ਹੀ ਕੰਮ ਕਰ ਰਹੀ ਸੀ ਤਾਂ ਉਹ ਮੈਨੂੰ ਦੇਖ ਕੇ ਹੱਸਣ ਲੱਗ ਪਿਆ। ਕਹਿੰਦਾ, ਭਾਬੀ, ਮੈਂ ਕਿਹੜਾ ਓਪਰਾ, ਮੈਂ ਵੀ ਤਾਂ ਇਸ ਘਰ ਦਾ ਮੈਂਬਰ ਹੀ ਹਾਂ। ਫਿਰ ਕੀ ਹੋਇਆ ਜੇ ਮੈਂ ਤੇਰੇ ਕਮਰੇ ਵਿੱਚ ਆ ਗਿਆ ਤਾਂ? ਤੇਰੇ ਕਮਰੇ ਵਿੱਚ ਲੱਗਾ ਏਸੀ, LCD ਲੱਗੀ ਆ, ਇਸੇ ਕਰਕੇ ਮੈਂ ਇੱਥੇ ਦਿਨ ਦੇ ਟਾਈਮ 'ਤੇ ਰੁਕ ਜਾਂਦਾ। ਮੇਰੇ ਕਮਰੇ ਵਿੱਚ ਤਾਂ ਸਿਰਫ ਪੱਖਾ ਹੀ ਲੱਗਿਆ ਹੋਇਆ ਹੈ। ਜੇ ਤਾਂ ਤੁਹਾਨੂੰ ਕੋਈ ਜ਼ਿਆਦਾ ਹੀ ਪ੍ਰੋਬਲਮ ਆ ਤਾਂ ਮੈਂ ਵੀਰੇ ਨੂੰ ਦੱਸ ਦਿਊਂਗਾ ਕਿ ਵੀਰੇ। ਜਦੋਂ ਮੈਂ ਵੀਰੇ ਨੂੰ ਇਹ ਗੱਲ ਕਹੀ ਤਾਂ ਕਹਿਣ ਲੱਗਾ ਕਿ ਤੂੰ ਹਰ ਗੱਲ ਆਪਣੇ ਵੀਰੇ ਨੂੰ ਦੱਸਣ ਵਾਲਾ ਰੋਹਬ ਮੇਰੇ 'ਤੇ ਨਾ ਪਾਇਆ ਕਰ। ਤੂੰ ਵੀ ਇਸ ਗੱਲ ਦਾ ਨਜਾਇਜ਼ ਫਾਇਦਾ ਹੀ ਚੁੱਕਦਾ, ਕਿਉਂਕਿ ਤੈਨੂੰ ਵੀ ਪਤਾ ਕਿ ਮੇਰਾ ਘਰ ਵਾਲਾ ਕਿੰਨੇ ਕੁ ਪਾਣੀ 'ਚ ਆ ਤੇ ਕਿੰਨੀ ਕੁ ਕਦਰ ਕਰਦਾ। ਮੈਂ ਇੰਨੀ ਗੱਲ ਕਹਿ ਕੇ ਉੱਚੀ ਉੱਚੀ ਰੋਣ ਲੱਗ ਪਈ। ਉਸ ਦਿਨ ਮੇਰੀ ਸੱਸ ਤੇ ਮੇਰਾ ਸਹੁਰਾ ਘਰ ਵਿੱਚ ਨਹੀਂ ਸੀ। ਫਿਰ ਮੇਰਾ ਦਿਓਰ ਆ ਕੇ ਮੈਨੂੰ ਕਹਿੰਦਾ ਕਿ ਭਾਬੀ, ਤੈਨੂੰ ਮੈਂ ਦੁਖੀ ਨਹੀਂ ਦੇਖਣਾ ਚਾਹੁੰਦਾ, ਮੈਂ ਤਾਂ ਤੈਨੂੰ ਸੁਖੀ ਦੇਖਣਾ ਚਾਹੁੰਦਾ। ਮੈਂ ਜਾਣ ਬੁੱਝ ਕੇ ਹੀ ਤੇਰੇ ਕਮਰੇ ਵਿੱਚ ਆਉਣਾ, ਮੈਨੂੰ ਪਤਾ ਕਿ ਮੇਰਾ ਭਰਾ ਤੈਨੂੰ ਜ਼ਿਆਦਾ ਖੁਸ਼ ਨਹੀਂ ਰੱਖਦਾ। ਉਹ ਤੈਨੂੰ ਕਿਤੇ ਬਾਹਰ ਘੁਮਾਉਣ ਫਿਰਾਉਣ ਵੀ ਨਹੀਂ ਲੈ ਕੇ ਜਾਂਦਾ ਤੇ ਨਾ ਹੀ ਖੁਸ਼ ਰਹਿੰਦਾ। ਉਹ ਤੈਨੂੰ ਕਿਤੇ ਬਾਹਰ ਘੁਮਾਉਣ ਫਿਰਾਉਣ ਵੀ ਨਹੀਂ ਲੈ ਕੇ ਜਾਂਦਾ। ਮੈਂ ਤਾਂ ਹੁਣ ਉਹਨੂੰ ਬਹੁਤ ਕਹਿੰਦਾ ਕਿ ਤੇਰਾ ਨਵਾਂ ਨਵਾਂ ਵਿਆਹ ਹੋਇਆ, ਤੂੰ ਆਪਣੇ ਘਰ ਵਾਲੀ ਦੇ ਨਾਲ ਇੰਜੋਏ ਕਰਿਆ ਕਰ, ਪਰ ਉਹ ਤਾਂ ਮੇਰੀ ਇੱਕ ਗੱਲ ਵੀ ਨਹੀਂ ਸੁਣਦਾ। ਉਹ ਤਾਂ ਸਿਰੇ ਦਾ ਕੰਜੂਸ ਆ, ਉਹਨੂੰ ਤਾਂ ਸਿਰਫ ਪੈਸੇ ਨਾਲ ਹੀ ਮਤਲਬ ਆ। ਜਦੋਂ ਮੈਂ ਆਪਣੇ ਦਿਓਰ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੈਨੂੰ ਆਪਣਾ ਦਿਓਰ ਹੀ ਚੰਗਾ ਲੱਗਣ ਲੱਗ ਗਿਆ ਸੀ ਕਿ ਉਹਨੂੰ ਤਾਂ ਮੇਰੀ ਇੰਨੀ ਫਿਕਰ ਆ, ਪਰ ਮੇਰੇ ਘਰ ਵਾਲੇ ਨੂੰ ਤਾਂ ਮੇਰੀ ਭੋਰਾ ਵੀ ਫਿਕਰ ਨਹੀਂ। ਦਿਓਰ ਮੈਨੂੰ ਕਹਿੰਦਾ, ਭਾਬੀ, ਮੈਨੂੰ ਵੀ ਪਤਾ ਕਿ ਵੀਰਾ ਬਹੁਤ ਹੀ ਗੁੱਸੇ ਵਾਲੇ ਸੁਭਾਅ ਦਾ, ਇਸ ਕਰਕੇ ਉਹਨੂੰ ਮੈਂ ਕੋਈ ਵੀ ਗੱਲ ਨਹੀਂ ਦੱਸੂੰਗਾ ਤੇ ਨਾ ਹੀ ਕੰਨ ਖੋਲ੍ਹ ਕੇ ਤੂੰ ਵੀ ਸੁਣ ਲੈ, ਜੇ ਤੂੰ ਵੀਡੀਓ ਵਾਲੀ ਗੱਲ ਕਿਸੇ ਹੋਰ ਨੂੰ ਦੱਸੀ ਜਾਂ ਵੀਰੇ ਨੂੰ ਦੱਸੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਮੈਂ ਤੈਨੂੰ ਘਰ ਵਿੱਚੋਂ ਵੀ ਕਢਵਾ ਦੇਊਂਗਾ। ਤੇਰੀ ਜਾਣ ਬੁੱਝ ਕੇ ਮੈਂ ਉਹੋ ਜਿਹੀ ਵੀਡੀਓ ਬਣਾ ਲਊਂਗਾ ਜਿਹਦੇ ਕਰਕੇ ਸਾਰਾ ਇਲਜ਼ਾਮ ਤੇਰੇ 'ਤੇ ਹੀ ਲੱਗ ਜਾਊਗਾ। ਤੂੰ ਬਸ ਮੈਨੂੰ ਦਿਨ ਦੇ ਟਾਈਮ ਖੁਸ਼ ਕਰ ਦਿਆ ਕਰ, ਕਿਉਂਕਿ ਤੂੰ ਮੈਨੂੰ ਦੇਖਣ ਵਿੱਚ ਬਹੁਤ ਸੋਹਣੀ ਲੱਗਦੀ ਐ। ਮੈਨੂੰ ਆਪਣੇ ਦਿਓਰ ਦੀ ਗੱਲ 'ਤੇ ਬਹੁਤ ਗੁੱਸਾ ਆਇਆ ਤੇ ਮੇਰਾ ਦਿਲ ਕਰਦਾ ਸੀ ਕਿ ਮੈਂ ਉਹਦੇ ਮੂੰਹ 'ਤੇ ਵੱਟ ਕੇ ਇੱਕ ਥੱਪੜ ਮਾਰਾਂ, ਪਰ ਮੈਂ ਕੁਝ ਵੀ ਨਹੀਂ ਸੀ ਕਰ ਸਕਦੀ। ਫਿਰ ਮੈਂ ਉਹਨੂੰ ਕਿਹਾ ਕਿ ਤੂੰ ਆਪਣੇ ਮੋਬਾਈਲ ਵਿੱਚੋਂ ਉਹ ਵੀਡੀਓ ਡਿਲੀਟ ਕਰ ਦੇ। ਉਹ ਕਹਿੰਦਾ ਕਿ ਇੱਕ ਸ਼ਰਤ 'ਤੇ ਹੀ ਮੈਂ ਵੀਡੀਓ ਡਿਲੀਟ ਕਰੂੰਗਾ, ਜੇ ਤੂੰ ਮੇਰੀ ਉਹ ਸ਼ਰਤ ਪੂਰੀ ਕਰੇਂਗੀ ਤਾਂ। ਅੱਜ ਘਰ ਵਿੱਚ ਵੀ ਕੋਈ ਨਹੀਂ, ਮੰਮੀ ਪਾਪਾ ਵੀ ਬਾਹਰ ਗਏ ਆ ਤੇ ਅੱਜ ਆਪਾਂ ਦੋਵੇਂ ਹੀ ਘਰੇ ਆ। ਤੂੰ ਮੇਰੇ ਨਾਲ ਆਪਣੇ ਬੈੱਡ 'ਤੇ ਹੀ ਇੰਜੋਏ ਕਰ ਲੈ। ਮੈਂ ਇਹ ਗੱਲ ਸੁਣ ਕੇ ਤਾਂ ਇੱਕਦਮ ਹੀ ਕਮਰੇ ਵਿੱਚੋਂ ਬਾਹਰ ਨਿਕਲਣ ਲੱਗੀ ਤਾਂ ਉਹਨੇ ਮੈਨੂੰ ਘੁੱਟ ਕੇ ਫੜ ਲਿਆ ਤੇ ਬੈੱਡ ਦੇ ਉੱਪਰ ਸੁੱਟ ਲਿਆ। ਫਿਰ ਕਮਰੇ ਨੂੰ ਕੁੰਡੀ ਲਗਾ ਕੇ ਮੇਰੇ ਨਾਲ ਗਲਤ ਰਿਲੇਸ਼ਨ ਬਣਾਉਣ ਲੱਗਾ। ਮੈਨੂੰ ਕਹਿੰਦਾ ਕਿ ਤੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਤੇਰਾ ਤਾਂ ਹੁਣ ਵਿਆਹ ਹੋ ਗਿਆ, ਕੁਆਰੀ ਕੁੜੀ ਨੂੰ ਤਾਂ ਡਰ ਲੱਗਾ।
ਹੁੰਦਾ ਤੇ ਤੂੰ ਤਾਂ ਵਿਆਹੀ ਹੋਈ ਐ, ਦੇਖ ਤੈਨੂੰ ਵੀ ਅੱਜ ਪਤਾ ਲੱਗ ਜਾਊਗਾ ਕਿ ਮੇਰਾ ਭਰਾ ਤੈਨੂੰ ਜ਼ਿਆਦਾ ਖੁਸ਼ ਕਰਦਾ ਕਿ ਮੈਂ ਕਰਦਾ। ਜਦੋਂ ਤੈਨੂੰ ਮੇਰੀ ਆਦਤ ਪੈ ਗਈ ਤਾਂ ਤੂੰ ਮੇਰੇ ਕੋਲ ਆਪ ਭੱਜੀ ਭੱਜੀ ਆਇਆ ਕਰੇਂਗੀ। ਮੈਂ ਆਪਣੇ ਦਿਓਰ ਦੇ ਮੂਹਰੇ ਹੱਥ ਬੰਨ੍ਹਦੀ ਸੀ ਕਿ ਤੂੰ ਮੈਨੂੰ ਛੱਡ ਦੇ, ਤੂੰ ਮੇਰੀ ਇੱਜ਼ਤ ਨੂੰ ਕਿਉਂ ਤੱਕਦਾ? ਜੇ ਤੈਨੂੰ ਇੰਨੀ ਹੀ ਅੱਗ ਲੱਗੀ ਆ ਤਾਂ ਤੂੰ ਆਪਣਾ ਵਿਆਹ ਕਰਵਾ ਲੈ। ਉਹ ਕਹਿੰਦਾ, ਜਿਹੜਾ ਨਜ਼ਾਰਾ ਭਾਬੀ ਨਾਲ ਆਉਂਦਾ ਉਹ ਘਰ ਵਾਲੀ ਨਾਲ ਕਿੱਥੇ ਆਉਂਦਾ? ਨਾਲੇ ਚੋਰੀ ਚੋਰੀ ਕੀਤਾ ਪਿਆਰ ਦਾ ਤਾਂ ਨਜ਼ਾਰਾ ਹੀ ਵੱਖਰਾ ਹੁੰਦਾ। ਮੈਂ ਬਹੁਤ ਲੱਤਾਂ ਬਾਹਾਂ ਮਾਰੀਆਂ ਪਰ ਮੇਰੀ ਇੱਕ ਨਾ ਚੱਲੀ। ਉਹਨੇ ਮੇਰੀ ਇੱਜ਼ਤ ਨੂੰ ਲੀਰੋ ਲੀਰ ਕਰ ਦਿੱਤਾ। ਮੈਨੂੰ ਕਹਿੰਦਾ ਕਿ ਮੈਂ ਤਾਂ ਵੀਰੇ ਤੋਂ ਪਹਿਲਾਂ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਮੇਰੇ ਮਾਂ ਪਿਓ ਨੇ ਵੀਰਾ ਵੱਡਾ ਹੋਣ ਕਰਕੇ ਉਹਦਾ ਵਿਆਹ ਕਰ ਦਿੱਤਾ। ਉਸ ਦਿਨ ਦੀ ਹੀ ਮੇਰੇ ਅੰਦਰ ਅੱਗ ਬਲਦੀ ਸੀ, ਜਿਹੜੀ ਅੱਜ ਜਾ ਕੇ ਠੰਡੀ ਹੋਈ ਆ। ਜਦੋਂ ਮੈਂ ਤੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤਾਂ ਅੱਜ ਮੇਰੀ ਰੂਹ ਨੂੰ ਸ਼ਾਂਤੀ ਮਿਲੀ ਆ। ਉਹ ਅੱਧਾ ਘੰਟਾ ਮੇਰੇ ਜਿਸਮ ਨਾਲ ਖੇਡਦਾ ਰਿਹਾ ਤੇ ਉਸ ਤੋਂ ਬਾਅਦ ਆਪਣੇ ਕੱਪੜੇ ਪਾ ਕੇ ਬਾਹਰ ਚਲਾ ਗਿਆ। ਮੈਂ ਬੈੱਡ ਦੇ ਉੱਪਰ ਬੈਠੀ ਰੋਈ ਜਾਂਦੀ ਸੀ। ਮੈਂ ਤਾਂ ਆਪਣੇ ਦਿਲ ਵਿੱਚ ਇਹੀ ਸੋਚਦੀ ਸੀ ਕਿ ਜੇ ਘਰ ਵਾਲਾ ਆਪਣੀ ਘਰਵਾਲੀ ਦੀ ਕਦਰ ਕਰਦਾ ਹੋਵੇ ਤਾਂ ਕੋਈ ਵੀ ਉਸ ਦੇ ਵੱਲ ਅੱਖ ਚੱਕ ਕੇ ਨਹੀਂ ਦੇਖ ਸਕਦਾ। ਮੇਰੇ ਦਿਓਰ ਨੂੰ ਵੀ ਮੇਰੇ ਘਰ ਵਾਲੇ ਦੇ ਸੁਭਾਅ ਦਾ ਪਤਾ ਸੀ, ਇਸ ਕਰਕੇ ਤਾਂ ਉਹਨੇ ਇਹ ਨਾਜਾਇਜ਼ ਫਾਇਦਾ ਚੁੱਕਿਆ। ਮੈਂ ਤਾਂ ਸਾਰੇ ਮਰਦਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਵਿਆਹ ਕਰਵਾਉਂਦੇ ਹੋ ਤਾਂ ਆਪਣੀ ਘਰਵਾਲੀ ਦੀ ਇੱਜ਼ਤ ਵੀ ਕਰਿਆ ਕਰੋ। ਇਹ ਨਾ ਹੋਵੇ ਕਿ ਲੋਕ ਤੁਹਾਡੀ ਇੱਜ਼ਤ ਨੂੰ ਤੱਕਦੇ ਰਹਿਣ ਤੇ ਤੁਸੀਂ ਆਪਣੇ ਹੰਕਾਰ ਵਿੱਚ ਹੀ ਤੁਰੇ ਫਿਰੋ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।